ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਕਰ ਲਓ ਤੇ Facebook page Animal Love Farm ਨੂੰ ਫੋਲੋ ਕਰ ਲਓ ਦੋਸਤੋ। ਜੋ ਅੱਜ ਦੀ ਵੀਡੀਓ ਦੋਸਤੋ, ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਪੈਂਦਾ, ਤੇ ਬਾਈ ਜਸਪ੍ਰੀਤ ਦੇ ਘਰ ਖੜਿਆ ਦੋਸਤੋ। ਜਿਹੜਾ ਬਾਈ ਦਾ ਘਰ ਆ, ਦਦਾਰੇ ਵਾਲੀ ਜਿਹੜੀ ਸੜਕ ਆ ਉਹਦੇ ਉੱਪਰ ਸਥਿਤ ਰਹਿ ਜਾਂਦਾ, ਰੌਂਤੇ ਨੂੰ ਜਾਂਦੇ ਜਦੋਂ ਆਪਾਂ। ਤੇ ਵਪਾਰ ਕਲਾਂ ਦਾ ਕੰਮ ਆ ਬਾਈ ਦਾ। ਅੱਗੇ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਈਆਂ, ਅਪਲੋਡ ਕਰੀਆਂ, ਤੇ ਆਪਣਾ ਝੋਨੇ ਦਾ ਕਰਕੇ ਬਾਈ ਉਲਝੇ ਸੀ, ਤੈਨੂੰ ਪਤਾ ਵੀ ਉਹਦੇ ਕਰਕੇ ਹੁਣ ਸਾਰੇ ਫ੍ਰੀ ਹੋਇਆ ਤੇ ਹੁਣ ਦੁਬਾਰਾ ਬਾਈ ਨੇ ਫਿਰ ਨਗ ਲੈਣੇ ਸ਼ੁਰੂ ਕਰਤੇ। ਤੇ ਕਰਦੇ ਆਂ ਗੱਲ ਉਹਦਾ ਦੋ ਵੈੜਾਂ ਬਾਈ ਦੀਆਂ ਜੋ ਸਕਰੀਨ ਤੇ ਚੱਲ ਰਹੀਆਂ, ਲੈਣੇ ਆ ਡਿਟੇਲ ਇਹਨਾਂ ਦੀ। ਹਾਂਜੀ ਬਾਈ ਜੀ, ਆਇਓ ਜਸਪ੍ਰੀਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ, ਵਧੀਆ।
ਵਧੀਆ ਚਾਹੀਦਾ। ਤੇ ਕਿਵੇਂ ਕਰ ਲਿਆ ਕੰਮ ਫਿਰ ਸਟਾਰਟ?
ਹਾਂ, ਕੰਮ ਫੇਰ ਸਟਾਰਟ ਕਰ ਲਿਆ ਝੋਨੇ ਤੋਂ ਬਾਅਦ।
ਸਹੀ ਗੱਲ ਆ। ਤੇ ਕਿਵੇਂ ਝੋਨਾ ਵਗੈਰਾ ਹੋ ਗਿਆ ਓਕੇ ਕੰਮ?
ਹਾਂ, ਝੋਨੇ ਦਾ ਓਕੇ ਹੋ ਗਿਆ।
ਠੀਕ ਹੈ ਵੀਰੇ ਜਸਪ੍ਰੀਤ। ਤੇ ਇੱਕ ਵਾਰ ਦੱਸ ਵੀ ਪਹਿਲਾਂ ਵੀਰੇ ਆਪਣਾ ਨੰਬਰ ਜ਼ਰੂਰ ਬੋਲ ਦਿਓ ਦਸ ਮਿੰਟ।
ਆਪਣਾ ਨੰਬਰ ਹੈਗਾ ਨੜਿਨਵੇਂ ਇੱਕ ਚਾਲੀ ਜ਼ੀਰੋ ਤਰਤਾਲੀ ਸਤੱਤਰ, ਨੜਿਨਵੇਂ ਇੱਕ ਚਾਲੀ ਜ਼ੀਰੋ ਤਰਤਾਲੀ ਸਤੱਤਰ।
ਠੀਕ ਹੈ ਵੀਰੇ। ਤੇ ਦੋਸਤੋ, ਬਾਈ ਦਾ ਨੰਬਰ ਆ ਜੋ ਆਪਾਂ ਸਕਰੀਨ ਤੇ ਲਾ ਦਾਂਗੇ, ਪਿੰਡ ਐਡਰੈਸ ਤੁਹਾਨੂੰ ਦੱਸਤਾ। ਤੇ ਕਿਹੜੇ ਇਹ ਦੋਨਾਂ ਗਏ ਵੀਰੇ ਸੇਲ?
ਹਾਂਜੀ, ਆਪਣੇ ਕੋਲ ਦੋ, ਇੱਕ ਡੱਬੀ ਹੋਈ ਆ, ਇੱਕ ਆ jarsy ਕ੍ਰਾਸ ਚ ਪੈਂਦੀ ਆ ਤੇ ਐਚ ਐਫ ਚ ਪੈਂਦੀ ਹੈਗੀ।
ਠੀਕ ਆ। ਇਹ ਐਚ ਐਫ ਕ੍ਰਾਸ ਆ ਗਈ।
ਹਾਂ,
ਤੇ ਇਹਦੇ ਤੋਂ ਸਾਂਝੀ ਕਰ ਲਈਏ ਡਿਟੇਲ, ਇਹਦੀ ਕਰੋ ਪਹਿਲਾਂ jarsy ਕ੍ਰਾਸ ਦੀ।
ਇਹ ਪਹਿਲਾ ਸੂਆ ਸੂਈ ਹੈ ਜੀ, ਡੇਢ ਕੁ ਮਹੀਨੇ ਦੀ ਸੂਈ ਆ, ਬੱਚਾ ਇਹਦਾ ਮਰ ਗਿਆ।
ਡੇਢ ਮਹੀਨੇ ਦੀ ਸੂਈ ਹੋਈ ਆ ਤੇ ਬੱਚਾ ਹੈ ਨਹੀਂਗਾ, ਓਕੇ ਵੀਰੇ, ਆਪਣੇ ਕੋਲੇ ਮਰਿਆ ਕਿ ਪਿੱਛੇ ਹੀ ਮਰਿਆ ਆ?
ਹਾਂ, ਡੇਢ ਮਹੀਨੇ ਦੀ ਸੂਈ ਹੋਈ ਆ, ਬੱਚਾ ਮਰ ਗਿਆ, ਐਕਸਪਾਇਰ ਹੋ ਗਿਆ ਇਹਦਾ। ਨਹੀਂ, ਪਿੱਛੇ ਐਕਸਪਾਇਰ ਹੋ ਗਿਆ ਸੀਗਾ।
ਓਕੇ ਵੀਰੇ, ਤੇ ਕਿੰਨਾ ਦੁੱਧ ਆ ਇਸ ਟਾਈਮ ਦੇ ਥੱਲੇ?
ਹਾਂ, ਹੁਣ ਇਹ ਥੱਲੇ ਦਸ ਕਿਲੋ ਆ।
ਦਸ ਕਿਲੋ ਦੁੱਧ ਆ ਨੈਟ ਜਿਹੜਾ ਆਪਾਂ ਚੁਆ ਦੇਣਾ।
ਹਾਂਜੀ, ਹਾਂ ਹਾਂ, ਜਿਹੜਾ ਚਵਾ ਦੇਣਾ।
ਠੀਕ ਆ ਦੋਸਤੋ, ਪਹਿਲਾਂ ਤਾਂ ਫੇਸ ਕੁਆਲਿਟੀ ਚੈੱਕ ਕਰ ਲਓ ਆ, ਤੁਸੀਂ ਚੈੱਕ ਕਰ ਸਕਦੇ ਨੇੜ ਤੋਂ। jarsy ਕ੍ਰਾਸ ਵੈੜ ਆ, ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਆ ਦੋਸਤੋ। ਪਹਿਲੇ ਸੂਈ ਹੈ ਵੀਰੇ ਨਾ?
ਹਾਂ, ਪਹਿਲਾ ਸੂਆ।
ਪਹਿਲਾ ਸੂਆ ਗਾ, ਬੱਚਾ ਐਕਸਪਾਇਰ ਹੋਇਆ ਵਾ, ਥੋੜੇ ਦਿਨ ਹੋਇਆ ਸੂਈ ਨੂੰ। ਬਾਕੀ ਆਹ ਤੋਰ ਲਓ ਵੀਰੇ, ਮਾੜਾ ਤੋਰਾ ਵੀ ਦਿਖਾ ਦਈਏ, ਕੱਢ ਲਿਓ ਇੱਧਰ। ਦੋਸਤੋ, ਬਾਈ ਕਹਿੰਦੇ ਵੀ ਦਸ ਲੀਟਰ ਦੁੱਧ ਤਿਆਰ ਆ ਜਿਹੜਾ ਆਪਾਂ ਤੁਹਾਨੂੰ ਚੁਆ ਦੇਣਾ, ਜੋਕ ਲਿਓ ਚਾਹੇ। ਤੇ ਬਾਕੀ ਥੋੜਾ ਟਾਈਮ ਹੀ ਸੂਈ ਨੂੰ ਹੋਇਆ, ਪ੍ਰਿੰਟ ਚੰਗਾ, ਸੰਭੀ ਵੀ ਹੈ ਵੈੜ ਦੋਸਤੋ। ਥੋੜੇ ਜਿਹੇ ਪੱਠੇ ਖਾ ਕੇ ਰੱਜਣ ਵਾਲੀ ਆ ਦੋਸਤੋ, ਚੰਗੀ ਆ ਵੈੜ। ਤੇ ਇੱਧਰ ਤੁਹਾਨੂੰ ਅਡਰ ਕੁਆਲਿਟੀ ਵੀ ਚੈੱਕ ਕਰਵਾ ਦਿੰਦੇ ਆ। ਸੀਲ ਲੱਗਿਆ ਵੀਰੇ ਜਾਂ ਫਿਰ ਚਵਾਈ ਚੁਈ ਚ ਕਈ ਵਾਰ ਬੱਚੇ ਵਗੈਰਾ ਤਾਂ ਨਹੀਂ ਕਰਦੇ
ਬਹੁਤ ਜ਼ਿਆਦਾ ਸੀਲ ਆ, ਜਿਵੇਂ ਮਰਜੀ। ਨਾ ਨਾ, ਜਮੀ ਨਹੀਂ।
ਆ, ਚੈੱਕ ਕਰ ਲਓ ਤੁਸੀਂ ਤੋਰਾ ਵੀ। ਆ ਜਾਓ ਵੀਰੇ, ਲੈ ਆਓ। ਤੋਰਾ ਚੈੱਕ ਕਰੋ ਦੋਸਤੋ, ਥਣ ਭਾਂਡਾ ਸਾਫ ਆ।
ਚਵਾਈ ਹਜੇ ਹੋਣੀ ਆ ਵੀਰੇ, ਹਨਾ?
ਹਾਂਜੀ, ਚਵਾਈ ਹੋਣੀ।
ਚਵਾਈ ਕਰਨੀ ਆ ਦੋਸਤੋ।
ਸੀਲ ਠੰਡੀ ਤਾਂ ਇੰਨੀ ਆ, ਜਿਵੇਂ ਮਰਜ਼ੀ ਬੈਠ।
ਚਾਰੇ ਥਣ ਨਿਖੜਵੇਂ ਆ ਤੇ ਬਾਕੀ ਬਾਈ ਦੱਸ ਰਿਹਾ ਵੀ ਸੀਲ ਸਲੱਗ ਪੂਰੀ ਆ। ਬਾਕੀ ਜਦੋਂ ਤੁਸੀਂ ਆਓਗੇ, ਚੁਆਈ ਕਰੋਗੇ ਦੋਸਤੋ, ਤੁਹਾਨੂੰ ਆਪ ਹੀ ਕਲੀਅਰ ਹੋ ਜਾਣਾ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਆਰਡਰ ਤੇ ਹੱਥ ਬਾਈ ਮਾਰਿਆ, ਖੜੀ ਆ, ਸੀਲ ਸਲੱਗ ਪੂਰੀ ਆ ਵੈੜ। ਤੇ ਇਹਦੀ ਕੀ ਡਿਟੇਲ ਆ ਵੀਰੇ?
ਪਹਿਲਾ ਹੀ ਸੂਆ ਇਹ ਆ ਜੀ।
ਪਹਿਲਾ ਸੂਆ ਇਹ ਆ ਜੀ, ਐਚ ਐਫ ਕ੍ਰਾਸ ਆ ਦੋਸਤੋ।
ਹਾਂ, ਇਹ ਐਚ ਐਫ ਕ੍ਰਾਸ ਆ।
ਠੀਕ ਆ। ਹਾਂਜੀ ਵੀਰੇ, ਤੇ
ਇਹਦੇ ਸੀਮਨ ਧਰਾਇਆ ਵਾ, ਸੀਮਨ ਧਰਾਏ ਨੂੰ ਜਾਣੀ ਕਿ ਵੀਹ ਕੁ ਦਿਨ ਹੋ ਗਏ ਹੈ, ਜਾਣੀ ਕਿ ਆਪਾਂ ਖਾਲੀ ਮੰਨ ਕੇ ਕਹਿੰਦੇ ਹੈਗੇ।
ਠੀਕ ਹੈ ਵੀਰੇ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਹਾਂ, ਇਹਨੂੰ ਸੂਈ ਨੂੰ ਹੋ ਗਏ ਹੋਣਗੇ ਚਾਰ ਕੁ ਮਹੀਨੇ ਹੋ ਗਏ ਹੋਣਗੇ, ਪੰਜ।
ਚਾਰ ਮਹੀਨੇ ਸੂਈ ਨੂੰ ਹੋ ਗਏ ਤੇ ਹਜੇ ਜਾਣੀ ਉਹਦੇ ਆਪਣੇ ਚੈੱਕ ਪਾਸ ਚ ਨਹੀਂ ਆਉਂਦੀ ਨਾ, ਉਹ ਅਗਲੇ ਦੇ ਕਰਮ ਆ।
ਹਾਂ, ਚੈੱਕ ਪਾਸ ਚ ਨਹੀਂ ਆਉਂਦੀ। ਦੁੱਧ ਇਹ ਥੱਲੇ ਹੈਗਾ ਸੀਗਾ ਦਸ ਗਿਆਰਾਂ ਕਿਲੋ, ਜਾਣੀ ਕਿ ਹੁਣ ਹੁਣ ਵੀ ਅੱਠ ਕਿਲੋ ਹੈਗਾ।
ਹੁਣ ਕਿੰਨਾ ਦੁੱਧ ਵੀਰੇ? ਅੱਠ।
ਥੋੜਾ ਜਿਹਾ ਓਪਰਾ ਕਰਦੀ ਹੈ, ਜੀ ਨਹੀਂ ਲਾਇਆ ਵੜ ਨੇ।
ਠੀਕ ਹੈ, ਠੀਕ ਤੋਕੜਾ ਚ ਆ ਗਈ ਨਾ ਥੋੜਾ ਜਿਹਾ।
ਹਾਂ,
ਠੀਕ ਆ ਦੋਸਤੋ, ਆਹ ਤੁਸੀਂ ਚੈੱਕ ਕਰ ਦਿਓ ਪਹਿਲਾਂ ਤਾਂ ਨੇੜ ਤੋਂ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਵਾ ਦਿੰਨੇ ਆ। ਬਾਕੀ ਪ੍ਰਿੰਟ ਚੰਗਾ ਵੈੜ ਦਾ, ਡੱਬੀ ਚ ਆ ਗਈ ਤੇ
ਥਣ ਤੁਹਾਨੂੰ ਬਹੁਤ ਚੰਗਾ ਲੱਗਿਆ, ਥਣ ਤਾਂ ਇਹ ਚ ਲੱਖ ਵਾਲੇ ਨੂੰ ਨਹੀਂ ਲੱਗਦਾ।
ਹਾਂਜੀ ਹਾਂਜੀ ਥਣ ਵਗੈਰਾ ਤੁਸੀਂ ਆਪ ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਨਿਕਲ ਦੋਹਾਂ ਵੈੜਾਂ ਦਾ ਚੰਗਾ ਹੈਗਾ ਥਣ ਭਾਂਡਾ ਦੋਸਤੋ। ਤੇ ਦੁੱਧ ਇਸ ਟਾਈਮ ਅੱਠ ਲੀਟਰ ਵੀਰੇ ਤਿਆਰ ਆ ਜਿਹੜਾ ਚਵਾ ਦੇ ਦੇਣਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ ਵੀਹ ਕੁ ਦਿਨ ਹੋ ਗਏ ਟੀਕਾ ਭਰਾਈ ਨੂੰ ਦੋਸਤੋ।
ਹਾਂਜੀ,
ਤੇ ਬਾਡੀ ਢਾਂਚਾ ਤੁਸੀਂ ਚੈੱਕ ਕਰ ਲਓ, ਵਧੀਆ ਸਾਫ ਸੁਥਰੇ ਬਾਡੀ ਢਾਂਚੇ ਦੀ ਆ, ਹੈਵੀ ਬਾਡੀ ਦੀ ਆ। ਇਹ ਵੀ ਸੀਲ ਚਲਾ ਗਿਆ ਚਵਾਈ ਟੂ ਚ, ਥਣ ਤੁਹਾਨੂੰ ਵਧੀਆ ਓਕੇ ਆ ਕ੍ਰਾਸ।
ਬਹੁਤ ਜ਼ਿਆਦਾ ਸੀ ਉਹਦਾ। ਹਾਂ ਹਾਂ, ਜਮਾ।
ਠੀਕ ਹੈ ਵੀਰੇ, ਆਹ ਚੈੱਕ ਕਰ ਲਓ ਦੋਸਤੋ। ਲਿਓ ਵੀਰੇ, ਥੋੜਾ ਜਿਹਾ ਕੈਮਰਾ ਤੋਂ ਡਰ ਜਾਂਦਾ ਪੁੱਛ ਦੋਸਤੋ ਕਈ ਵਾਰੀ। ਬਾਕੀ ਦੋਸਤੋ ਦੋਹਾਂ ਵੈੜਾਂ ਚੋਂ ਜੇ ਕਿਸੇ ਵੀ ਦੋਸਤ ਮਿੱਤਰ ਨੂੰ ਕੋਈ ਵੈੜ ਚੰਗੀ ਲੱਗਦੇ, ਖਰੀਦਦਾਰੀ ਕਰਨ ਤੋਂ ਪਹਿਲਾਂ ਆ ਕੇ ਬਾਈ ਦੇ ਘਰ ਚਵਾਈ ਕਰ ਸਕਦੇ ਹੋ। ਤੇ ਜਸਪ੍ਰੀਤ ਬਾਈ, ਆਪਣਾ ਇਹਦਾ ਕੀ ਆਪਾਂ ਮੁੱਲ ਪ੍ਰਾਈਜ਼ ਵੈੜ ਦਾ ਕਰਦੇ ਹਾਂ?
ਇਹਨਾਂ ਮੁੱਲ ਦੋਨਾਂ ਦਾ ਫੋਨ ਤੇ ਹੀ ਕਰਾਂਗੇ।
ਫੋਨ ਤੇ ਕਰੋਗੇ, ਨਾਰਮਲੀ ਕਰੋਗੇ ਕਿ ਜੇ ਕੋਈ
ਹਾਂਜੀ, ਫੋਨ ਤੇ ਕਰਾਂਗੇ। ਹਾਂ ਹਾਂ, ਜਾਇਜ਼ ਬਾਵਜੀ ਰੇਟ ਜੀ ਹੋਣਗੇ, ਬਾਹਲੇ ਨਹੀਂ ਹੈਗੇ।
ਵਾਜਬ ਜਿਹੇ ਰੇਟ? ਠੀਕ ਹੈ ਵੀਰੇ। ਦੋਸਤੋ ਬਾਈ ਕਹਿੰਦੇ ਜਿਹੜਾ ਮੁੱਲ ਪ੍ਰਾਈਜ਼ ਆ ਇਹ ਫੋਨ ਤੇ ਕਰਨਗੇ ਤੇ ਵਾਜਬ ਰੇਟ 'ਚ ਹੀ ਦੇ ਦੇਣੇ ਆ। ਇੱਕ ਥੋੜੀ ਤੋਕੜਾਂ ਚ ਹੈਗੀ ਤੇ ਉਹ ਪਰਲੀ ਤਾਂ ਸੱਜਰਾਂ 'ਚ ਹੀ ਹੈਗੀ ਆ, ਥੋੜੇ ਦਿਨ ਹੀ ਹੋਇਆ, ਬੱਚਾ ਇਹ ਦੋਹਾਂ ਮਗਰ ਹੈ ਨਹੀਂਗੇ। ਨੰਬਰ ਆ ਜੋ ਬਾਈ ਦਾ ਆਪਾਂ ਸਕਰੀਨ ਤੇ ਲਾਤਾ ਤੇ ਉਹਦੇ ਤੇ ਤੁਸੀਂ ਗੱਲਬਾਤ ਕਰ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਦਿਆ ਕਰੋ ਦੋਸਤੋ। ਜੇ ਕਿਸੇ ਵੀ ਦੋਸਤ ਮਿੱਤਰ ਨੇ ਆਪਣੇ ਜਿਹੜੇ ਨਵੇਂ ਜੁੜੇ ਆ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਧੰਨਵਾਦ।